HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਚੇਤਨ ਕਸ਼ਯਪ। ਸੋ ਅੱਜ ਅਸੀਂ ਪਹੁੰਚੇ ਹਾਂ ਹੁਸ਼ਿਆਰਪੁਰ 'ਚ ਐਜੂਕੇਸ਼ਨ ਸੈਕਟਰ 'ਚ ਪਿਛਲੇ ਲੰਮੇ ਸਮੇਂ ਤੋਂ ਮਹੱਤਵਪੂਰਨ ਸੇਵਾਵਾਂ ਨਿਭਾ ਰਹੇ ਪ੍ਰੋਫੈਸਰ ਤਰਸੇਮ ਮਹਾਜਨ HEIGHTS ACADEMY 'ਚ। ਸੋ ਪਿਛਲੇ ਲੰਮੇ ਸਮੇਂ ਤੋਂ ਐਜੂਕੇਸ਼ਨ ਸੈਕਟਰ 'ਚ ਜਿੱਥੇ ਸੇਵਾਵਾਂ ਨਿਭਾਉਂਦੇ ਆ ਰਹੇ ਨੇ, ਤਾਂ ਉੱਥੇ ਇਸ ਵਾਰ ਇਹਨਾਂ ਵੱਲੋਂ ਵਿਦਿਆਰਥੀਆਂ ਲਈ ਕੁਝ ਖਾਸ ਐਲਾਨ ਕੀਤੇ ਹੋਏ ਨੇ, ਭਾਵ ਕਿ ਵਿਦਿਆਰਥੀ ਹਾਈਟਸ ਅਕੈਡਮੀ ਨੂੰ ਕਿਉਂ ਚੁਣਨ, ਕਿਉਂ ਇੱਥੇ ਆ ਕੇ ਸਿੱਖਿਆ ਹਾਸਲ ਕਰਨ। ਸੋ ਕੀ ਕੀ ਸਪੈਸ਼ਲਿਟੀ ਹੈ ਇਸ ਹਾਈਟਸ ਅਕੈਡਮੀ ਦੀ, ਮੇਰੇ ਨਾਲ ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਅਕੈਡਮੀ ਦੀ ਚੇਅਰਪਰਸਨ ਮੈਡਮ ਪੂਜਾ ਮਹਾਜਨ ਮੌਜੂਦ ਨੇ, ਗੱਲਬਾਤ ਕਰਦੇ ਆ। ਮੈਮ, ਬਹੁਤ ਬਹੁਤ ਸਵਾਗਤ ਹੈ ਹੁਸ਼ਿਆਰਪੁਰ ਨਿਊਜ਼ ਤੇ ਜੀ।
ਨਮਸਕਾਰ।
ਜੀ ਇਹ ਮੈਮ, ਪਹਿਲਾਂ ਤਾਂ ਪਿਛਲੇ ਬਹੁਤ ਲੰਮੇ ਸਮੇਂ ਤੋਂ heights academy education sector ਦੇ ਵਿੱਚ ਸੇਵਾਵਾਂ ਨਿਭਾ ਰਹੀ ਹੈ।
ਹਾਂਜੀ।
ਸੋ ਹਰ ਵਾਰ ਮੇਰਾ ਪਹਿਲਾ ਸਵਾਲ ਇਹੀ ਹੁੰਦਾ ਹੈ ਕਿ ਕਿਸੇ ਵੀ ਅਸੀਂ ਕੰਮ ਨੂੰ ਸ਼ੁਰੂ ਕਰਨਾ ਹੈ ਜਾਂ ਕਿਸੇ ਵੀ ਆਪਾਂ ਬਿਜ਼ਨਸ ਨੂੰ ਰਨ ਕਰਦੇ ਹਾਂ, ਤਾਂ ਉਹਦੇ ਲਈ ਇੱਕ ਮੁਕਾਮ ਦਾ ਹੋਣਾ, ਇੱਕ ਮੋਟਿਵ ਦਾ ਹੋਣਾ ਔਰ ਇੱਕ ਸੋਚ ਦਾ ਹੋਣਾ ਬਹੁਤ ਜ਼ਰੂਰੀ ਹੈ। ਸੋ ਕਿਹੜੀ ਸੋਚ ਤੇ ਕਿਸ ਮੋਟਿਵ ਨੂੰ ਲੈ ਕੇ ਹਾਈਟਸ ਅਕੈਡਮੀ ਸਿੱਖਿਆ ਦੇ ਖੇਤਰ ਦੇ ਵਿੱਚ ਅੱਗੇ ਨੂੰ ਵਧ ਰਿਹਾ ਜੀ?
ਸਰ, ਜਿੱਦਾਂ ਮਹਾਜਨ ਸਰ ਨਾ ਖੁਦ ਵੀ ਬਹੁਤ ਅੱਛੇ student ਰਹੇ ਹੈਗੇ, ਜਦੋਂ ਉਹਨਾਂ ਨੇ ਮਤਲਬ ਸਟੱਡੀ ਕੀਤੀ ਹੋਣੀ ਹੈ student ਟਾਈਮ 'ਤੇ, ਤਾਂ ਉਹਨਾਂ ਦਾ ਇੱਕ ਗੋਲ ਰਿਹਾ ਹੋਣਾ ਕਿ I should provide teach, ਮਤਲਬ ਬਹੁਤ ਅੱਛੀ ਐਜੂਕੇਸ਼ਨ ਬੱਚਿਆਂ ਨੂੰ ਦੇ ਸਕਾਂ। ਉਹ ਹੀ ਮੋਟਿਵ ਹੈ ਕਿ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਦਿੱਤੀ ਜਾਵੇ, ਸੋ that ਕਿ ਉਹ ਆਪਣੇ ਕਿਸ ਜੋ ਵੀ ਉਹ ਸੋਚਦੇ ਆ ਮਨ 'ਚ, ਜੋ ਵੀ ਅਚੀਵ ਕਰਨਾ ਚਾਹੁੰਦੇ ਆ ਗੋਲ, ਉਹ ਕਰ ਸਕਣ। ਯੈਸ।
ਜੀ ਮੈਮ, ਜਿਵੇਂ ਕਿ ਤੁਸੀਂ ਦੱਸਿਆ ਕਿ ਮੋਟਿਵ ਹੈ ਕਿ ਵੈਲ ਐਜੂਕੇਸ਼ਨ ਆਪਾਂ ਸਟੂਡੈਂਟਸ ਨੂੰ ਪ੍ਰੋਵਾਈਡ ਕਰਵਾ ਸਕੀਏ, ਪਰੰਤੂ ਹੁਸ਼ਿਆਰਪੁਰ ਦੇ ਵਿੱਚ ਮੈਨੂੰ ਲੱਗਦਾ ਕਿ ਸੈਂਕੜੇ ਅਕੈਡਮੀਜ਼ ਹੋਣਗੀਆਂ ਐਜੂਕੇਸ਼ਨ ਸੈਕਟਰ ਦੇ ਵਿੱਚ ਜੋ ਕੰਮ ਕਰ ਰਹੀਆਂ ਨੇ, ਪਰੰਤੂ ਹਾਈਟਸ ਅਕੈਡਮੀ ਦੀ ਕੀ ਖਾਸੀਅਤ ਹੈ ਜਾਂ ਕੀ ਸਪੈਸ਼ਲਿਟੀ ਹੈ ਕਿ ਪੇਰੈਂਟਸ ਉਹਨਾਂ ਦੇ ਬੱਚੇ ਹਾਈਟਸ ਅਕੈਡਮੀ ਨੂੰ ਕਿਉਂ ਚੂਜ਼ ਕਰਨ ਜੀ?
ਹਮ ਹਾਂ ਸਰ, ਮੈਂ ਇਹ ਤੁਹਾਨੂੰ ਕਹਿਣਾ ਚਾਹੁੰਦੀ ਕਿ ਸਟੂਡੈਂਟਸ ਨੂੰ ਵੀ, ਪੈਰੈਂਟਸ ਨੂੰ ਵੀ, why Heights Academy? Because of seven super seven spikes, like seven ਗੱਲਾਂ, ਸੱਤ ਗੱਲਾਂ ਜਿਹੜੀਆਂ ਕਿ ਸਿਰਫ ਹਾਈਟਸ ਅਕੈਡਮੀ 'ਚ ਹੀ ਦੱਸੀਆਂ ਜਾਂਦੀਆਂ ਹੈ ਔਰ ਕਰਵਾਈਆਂ ਜਾਂਦੀਆਂ ਹਨ। Number one is above all, ਜਿੱਦਾਂ ਕਿ ਕੁਆਲਿਟੀ ਐਜੂਕੇਸ਼ਨ, ਰਿਜ਼ਲਟਸ ਰਿਜ਼ਲਟਸ ਦੇਖਣੇ ਚਾਹੀਦੇ ਰੇਸ਼ੋ ਵਾਈਜ਼ ਕਿ ਕਿੰਨੇ ਬੱਚੇ ਹੈਗੇ ਔਰ ਕਿੰਨ ਕੀ ਰਿਜ਼ਲਟ ਉਹ ਪ੍ਰੋਵਾਈਡ ਕਰ ਰਹੇ ਆ। ਹੁਣੀ ਮੈਂ ਤੁਹਾਨੂੰ ਜਿੱਦਾਂ ਜੇਈ ਅਸੀਂ ਕੰਪੀਟੀਸ਼ਨ ਦਾ ਵੀ ਕਰਵਾਉਂਦੇ ਆ, ਕੁਛ ਇੱਕ ਬੱਚਿਆਂ ਦੇ ਨਾਮ ਦੱਸ ਸਕਦੀ ਹੈਗੀ ਜਿਹੜਾ ਕਿ ਜੈਨ 'ਚ ਹੋਇਆ ਸੀਗਾ ਕੰਪੀਟੀਸ਼ਨ ਔਰ ਉਹਨਾਂ ਦਾ Above ninety percentile, that is the word percentile ਆਈ ਹੈਗੀ ਮੋਰ ਦੈਨ ਨਾਈਨਟੀ। ਐਂਡ ਉਹਨਾਂ ਦੇ ਵਿੱਚੋਂ ਕੁਛ ਇੱਕ ਨਾਮ ਹੈਗੇ ਆ ਨਮਨ ਔਰ ਅ, ਇੱਕ ਲੜਕਾ ਸੀਗਾ ਵਿਕਾਸ ਸਾਡੇ ਕੋਲ, ਵਿਸ਼ਾਲ ਸੀਗਾ ਔਰ ਇੱਕ ਲੜਕੀ ਅ, ਕਿ ਜਿਹੜਾ ਦਾ ਅਬਵ ਨਾਈਨਟੀ ਪਰਸੈਂਟਾਈਲ ਜੇਈ ਦੇ ਵਿੱਚ ਆਈ ਹੈਗੀ ਹੈ, ਜਿਨ੍ਹਾਂ ਨੇ ਅਜੇ ਪਲੱਸ ਟੂ ਦੇ ਟੈਸਟ ਦੇਣੇ ਹੈਗੇ ਆ। ਅ, ਅਦਿਤੀ ਹੈ, ਅਦਿਤੀ ਹੈ ਲੜਕੀ ਉਹ। ਔਰ ਨੰਬਰ ਟੂ ਹੈਗਾ ਸਰ ਡਿਸਪਲਿਨ। ਕਿਤੇ ਵੀ ਜ਼ਿੰਦਗੀ ਦੇ ਵਿੱਚ ਤੁਸੀਂ ਦੇਖ ਲਓ, ਅਸੀਂ ਆਪਣੀ ਲਾਈਫ 'ਚ not only in education, ਕਿਸੇ ਵੀ ਫੀਲਡ ਦੇ ਵਿੱਚ ਜੇ ਤੁਸੀਂ ਬੈਟਰ ਅਚੀਵ ਕਰਨਾ, ਡਿਸਪਲਿਨ।
ਜੀ ਬਿਲਕੁਲ, ਬਚਪਨ ਤੋਂ ਲੈ ਕੇ ਐਂਡ ਤੱਕ, ਜਦ ਤੱਕ ਬੰਦਾ ਬਜ਼ੁਰਗ ਅਵਸਥਾ ਦੇ ਵਿੱਚ ਜਾਂਦਾ, ਡਿਸਪਲਿਨ ਦਾ ਹੋਣਾ ਬਹੁਤ ਜ਼ਰੂਰੀ ਹੈ।
ਤੋਂ ਹਾਂ, ਡਿਸਪਲਿਨ ਮਤਲਬ ਡਿਸਪਲਿਨ। ਜਿੱਦਾਂ ਹੁਣ ਆਰਮੀ ਮੈਨ ਦੀ ਲਾਈਫ ਵੀ ਤੁਸੀਂ ਦੇਖੋ, ਉਹਨਾਂ ਨੂੰ ਅਸੀਂ ਰੋਲ ਮਾਡਲ ਬਣਾ ਕੇ ਜੇ ਚੱਲੀਏ, ਉਹਨਾਂ ਦੀ ਥਰੂ ਆਊਟ ਜ਼ਿੰਦਗੀ ਜਿਹੜੀ ਬੜੀ ਡਿਸਪਲਿਨਡ ਰਹਿੰਦੀ ਹੈਗੀ, ਜਿਹੜੀ ਕਿ ਅਸੀਂ ਸਟੂਡੈਂਟਸ ਦੇ ਨੂੰ ਇਹ ਸਿਖਾਉਂਦੇ ਆ ਔਰ ਕਰਵਾਉਂਦੇ ਆ।
ਜੀ
ਕਈ ਵਾਰ ਸਾਡੇ ਕੋਲ ਬੱਚੇ ਡਿਫਰੈਂਟ ਡਿਫਰੈਂਟ ਆਉਂਦੇ, ਦਸਵੀਂ ਤੋਂ ਬਾਅਦ ਆਉਂਦੇ ਹੈਗੇ, ਡਿਫਰੈਂਟ schools, ਡਿਫਰੈਂਟ ਘਰਾਂ ਤੋਂ ਆਉਂਦੇ ਆ ਬੱਚੇ, ਹੈ ਨਾ? ਹਰੇਕ ਦਾ ਮਾਹੌਲ ਅਲੱਗ ਹੁੰਦਾ, ਬਟ ਵੀ ਕਈ ਕਈ ਪੈਰੈਂਟਸ ਨੂੰ ਬੜੀ ਪ੍ਰੋਬਲਮ ਆਉਂਦੀ ਹੈ ਬੱਚਿਆਂ ਦੇ ਡਿਸਪਲਿਨ ਲਈ। ਤਾਂ ਮੈਂ ਅਸੀਂ ਉਹਨਾਂ ਨੂੰ ਸਿਰਫ ਇੰਨਾ ਕਹਿੰਦੇ ਕਿ ਜਸਟ ਸਾਨੂੰ ਕੁਝ ਮਹੀਨੇ, ਲਾਈਕ ਦੋ ਤੋਂ ਤਿੰਨ ਮਹੀਨੇ ਦਿਓ, ਨਿਆਣਾ ਸਟ੍ਰੀਮਲਾਈਨ ਸਾਡੇ ਅਕੋਰਡਿੰਗ ਹੋ ਜਾਂਦਾ ਹੈ।
ਜੀ ਮੈਮ, ਇਸ ਤੋਂ ਇਲਾਵਾ ਇੱਕ ਬਹੁਤ ਅਹਿਮ ਸਵਾਲ ਹੈ ਵਿਦਿਆਰਥੀਆਂ ਦੀ ਪਰਸਨੈਲਿਟੀ ਡਿਵੈਲਪਮੈਂਟ ਨੂੰ ਲੈ ਕੇ, ਕਿਉਂਕਿ ਜੇਕਰ ਆਪਾਂ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਇੰਸਟੀਚਿਊਟ ਵਿੱਚ, ਬਹੁਤ ਸਾਰੇ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਮੈਂ ਸਿੱਧੇ ਤੌਰ ਤੇ ਕਹਿ ਸਕਦਾ ਕਿ ਉਹਨਾਂ ਨੂੰ ਕਿਤਾਬੀ ਕੀੜੇ ਬਣਾਇਆ ਜਾਂਦਾ ਹੈ।
ਹਾਂ
ਬੇਸ਼ੱਕ ਨਾਲ ਨਾਲ ਪ੍ਰੈਕਟੀਕਲੀ ਵੀ ਉਹਨਾਂ ਨੂੰ ਪਰਪੱਕ ਕੀਤਾ ਜਾਂਦਾ ਹੈ, ਪਰੰਤੂ ਜਦੋਂ ਵਿਦਿਆਰਥੀ ਅੱਗੇ ਕਿਤੇ ਵੱਡੀ ਅਚੀਵਮੈਂਟ ਵੱਲ ਵੱਧਦਾ ਹੈ ਜਾਂ ਵੱਡੀਆਂ ਸਟੇਜਾਂ ਤੇ ਜਾਂਦਾ ਹੈ ਤਾਂ ਉਸ ਵਿੱਚ ਉਹ ਇਹ ਕੌਨਫੀਡੈਂਸ ਲੈਵਲ ਨਹੀਂ ਹੁੰਦਾ।
ਹਾਂ
ਤਾਂ HEIGHTS ACADEMY, ਜਿਵੇਂ ਕਿ ਤੁਸੀਂ ਦੱਸਿਆ ਹੈ ਕਿ ਇਹ ਪਰਸਨੈਲਿਟੀ ਡਿਵੈਲਪਮੈਂਟ ਦੇ ਖੇਤਰ ਦੇ ਵਿੱਚ ਵੀ ਵੱਡੇ ਪੱਧਰ ਤੇ ਕੰਮ ਕਰਦਾ ਹੈ, ਤੁਸੀਂ ਕਿਵੇਂ ਫਿਰ ਸ਼ਿੰਗਾਰਦੇ ਹੋ ਵਿਦਿਆਰਥੀਆਂ ਨੂੰ ਜੀ?
ਸਰ ਹਾਂਜੀ, ਬਿਲਕੁਲ ਸਰ, ਪਰਸਨੈਲਿਟੀ ਡਿਵੈਲਪਮੈਂਟ ਨਹੀਂ, ਅਸੀਂ acadmey ਦੇ ਵਿੱਚ ਵੀ ਡਿਬੇਟਸ ਵਗੈਰਾ ਕਰਵਾਉਂਦੇ ਰਹਿੰਦੇ ਟਾਈਮ ਟੂ ਟਾਈਮ। ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਸਕਦੀ ਹਾਂ ਕਿ ਬਲਬਲ ਸੇਵਾ ਸੁਸਾ- ਨਾਮ ਤੋਂ ਇੱਕ ਸੁਸਾਇਟੀ ਹੈਗੀ, ਸਚਦੇਵਾ ਸਰ ਹੈਗੇ ਆ ਜਿਹੜੇ ਬੜੇ ਫੇਮਸ ਫਿਗਰ ਹੈ।
ਜੀ ਸਮਾਜ ਸੇਵੀ ਨੇ,
ਹਾਂਜੀ, ਔਰ ਉਹਨਾਂ ਨੇ ਰਨ ਕੀਤਾ ਸੀ, ਛੇ ਸੌ ਵੀਹ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀਗਾ ਕੁਇਜ਼ Conference.
ਕੁਇਜ਼ ਕੰਪੀਟੀਸ਼ਨ I think. ਜੀ
ਹਾਂਜੀ, ਉਹਦੇ ਵਿੱਚ ਸਰ ਫਰਸਟ ਦਸ ਸਟੂਡੈਂਟਸ ਜਿਹੜੇ ਸੀਗੇ, ਉਹਦੇ ਅ, ਕਾਫੀ ਉਹਨਾਂ ਵਿੱਚੋਂ ਹਾਈਟਸ ਦੇ ਸੀ ਔਰ ਸਾਡੀ ਲੜਕੀ ਫਰਸਟ ਰਨਰ ਅਪ ਆਈ ਸੀ ਔਰ ਇਕੱਤੀ ਸੌ ਰੁਪੀਸ ਵਨ ਵਿਨ ਕੀਤਾ ਸੀ ਉਹ ਲੜਕੀ ਨੇ। ਉਸ ਤੋਂ ਬਾਅਦ ਸਰ ਸਿਨਰਜੀ ਪ੍ਰੋਗਰਾਮ ਹੋਇਆ ਕੀਤਾ ਸੀ ਰਿਆਤ ਬਾਹਰਾ ਨੇ, ਫਰਸਟ, ਸੈਕਿੰਡ, ਥਰਡ ਜਿਹੜਾ ਹੈਗੇ ਬੱਚੇ ਸਾਡੇ ਹੀ ਸੀਗੇ, ਹੈ ਨਾ? ਇਹ this is, ਮੈਂ ਇਹ ਨਹੀਂ ਕਹਿੰਦੀ ਬੱਚੇ ਸਾਰੇ ਇੱਕੋ ਜਿਹੇ ਹੁੰਦੇ ਆ, but the thing is this ਕਿ ਉਹਨਾਂ ਨੂੰ ਪਲੇਟਫਾਰਮ ਤੇ ਲੈ ਕੇ ਜਾਣਾ ਔਰ ਉਹਨਾਂ ਦੇ ਵਿੱਚ ਇੱਕ ਕੌਨਫੀਡੈਂਸ ਬਿਲਟ ਕਰਨਾ ਕਿ ਤੁਸੀਂ ਇਹ ਕਰ ਸਕਦੇ ਆ।
ਅਚੀਵਮੈਂਟਸ ਹੈ ਹਾਈਟਸ acadmey ਦੀਆਂ ਇਹ।
ਹਾਂ, ਹੈ ਨਾ? ਉਹ ਸਾਰਾ ਅ, ਅਸੀਂ ਕੋਸ਼- ਕੋਸ਼ਿਸ਼ ਕੀ ਕਰੀਦਾ ਹੀ ਹੈਗਾ।
ਜੀ
ਇਸ ਤੋਂ ਇਲਾਵਾ ਸਰ ਸਪੋਰਟਸ, ਸਪੋਰਟਸ ਐਵਰੀ ਸੈਟਰਡੇ, ਸਾਡਾ ਬਹੁਤ ਘੱਟ ਛੁੱਟੀਆਂ ਹੁੰਦੀਆਂ।
ਜੀ ਮੈਂ ਮਾਫੀ ਚਾਹੁੰਦਾ, ਤੁਹਾਡਾ ਸਵਾਲ ਟੋਕ ਰਿਹਾ।
ਹਾਂਜੀ, ਹਾਂ
ਮੈਂ ਇਸੇ ਸਵਾਲ ਤੇ ਆ ਰਿਹਾ ਸੀ ਸਪੋਰਟਸ ਨੂੰ ਲੈ ਕੇ, ਕਿਉਂਕਿ ਜਦੋਂ ਅਸੀਂ ਕਿਤੇ ਵੀ ਇੰਟਰਵਿਊ ਵਗੈਰਾ ਕਰਦੇ ਆ, ਚਾਹੇ ਸਕੂਲ ਦੇ ਵਿੱਚ ਜਾਂਦੇ ਹਾਂ ਜਾਂ ਇੰਸਟੀਟਿਊਟ ਅਕੈਡਮੀ ਦੇ ਵਿੱਚ ਜਾਂਦੇ ਹਾਂ, ਉਹ ਮੈਨੂੰ ਲੱਗਦਾ ਕਿ ਸਪੋਰਟਸ ਵਾਲਾ ਜਿਹੜਾ ਖਾਨਾ ਖਾਲੀ ਛੱਡਿਆ ਹੁੰਦਾ ਹੈ ਸਪੋਰਟਸ ਦੇ ਰਿਗਾਰਡਿੰਗ, ਕਿਉਂਕਿ ਜੇਕਰ ਆਪਾਂ ਇਹ ਬੱਚਿਆਂ ਨੂੰ ਮਾਨਸਿਕ ਤੌਰ ਤੇ ਪ੍ਰਿਪੇਅਰ ਕਰ ਰਹੇ ਹਾਂ ਐਜੂਕੇਸ਼ਨ ਦੇ ਵਿੱਚ, ਤਾਂ ਸਰੀਰਕ ਪੱਖੋਂ ਵੀ ਉਹਨਾਂ ਦਾ ਜਿਹੜਾ ਸਟਰੋਂਗ ਹੋਣਾ ਬਹੁਤ ਜ਼ਰੂਰੀ ਹੈ।
ਹਾਂ ਹਾਂਜੀ। ਸਰ, ਤੁਸੀਂ ਯਕੀਨ ਕਰਿਓ, ਸਪੋਰਟਸ ਕਿਉਂ ਕਰਵਾਈਆਂ ਜਾਂਦੀਆਂ? ਮੈਂ ਬੱਚਿਆਂ ਨੂੰ ਇਹ ਗੱਲ ਕਹਿੰਦੀ ਹੁੰਦੀ ਕਿ ਜਿੱਤ ਹਾਰ ਸਿੱਖੋ। ਹਰ ਵੇਲੇ ਤੁਸੀਂ ਜਿੱਤ ਨਹੀਂ ਸਕਦੇ ਜ਼ਿੰਦਗੀ 'ਚ, ਹਾਰ ਵੀ ਸਕਦੇ ਹੋ, ਹਨਾ?
ਜੀ
ਹਰੇਕ ਦੇ ਜੀਵਨ 'ਚ ਕੋਈ ਨਾ ਕੋਈ ਔਕੜਾਂ ਆ ਵੀ ਜਾਂਦੀਆਂ ਹੈਗੀਆਂ। ਤਾਂ ਇਸ ਕਰਕੇ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਹਾਰ ਗਏ ਤਾਂ it is end of life. ਖੜੇ ਹੋਵੋ ਮੁੜ ਕੇ। ਔਰ ਸਰ, ਸਾਡੇ ਜੀਵਨ 'ਚ ਇੱਦਾਂ ਹੋਇਆ, ਅਸੀਂ ਤਾਂ ਇਹ ਗੱਲ ਫੀਲ ਕੀਤੀ ਹੈ ਕਿ it doesn't ਮੀਨ ਕਿ ਤੁਹਾਡੇ ਲਈ ਇੱਕ ਥੋੜਾ ਟਾਈਮ ਬੁਰਾ ਆ ਗਿਆ ਜਾਂ ਕਹਿ ਲਓ ਦੁਨੀਆ ਦੀ ਨਜ਼ਰਾਂ 'ਚ ਬੁਰਾ ਹੁੰਦਾ, ਸਾਡੇ ਲਈ ਤਾਂ ਉਹ ਠੀਕ ਹੀ ਹੁੰਦਾ, ਇੱਕ ਬਹੁਤ ਅੱਛਾ ਸਬਕ ਦਿੰਦਾ।
ਜੀ
ਇਹ ਬੱਚਿਆਂ ਨੂੰ ਸਪੋਰਟਸ ਲਈ ਬਹੁਤ ਐਮਫਸਾਈਜ਼ ਕਰੀਦਾ। ਸਾਡੀ ਇੱਕ ਬੇਟੀਆਂ ਪਹਿਲਾਂ ਜ਼ੋਨਲ ਖੇਲੀਆਂ, ਫਿਰ ਉਸ ਤੋਂ ਬਾਅਦ ਡਿਸਟ੍ਰਿਕਟ ਲੈਵਲ, ਫਿਰ ਸਟੇਟ ਲੈਵਲ ਤੇ ਗਈਆਂ। ਉਹਨਾਂ ਵਿੱਚੋਂ ਸਰ ਚਿਤਰਾਂਸ਼ੂ ਹੈ, ਸਵਨੀਤ ਹੈ, ਮਨਮੀਤ ਹੈ। ਇਹ ਲੜਕੀਆਂ ਨੇ ਸਟੇਟ ਲੈਵਲ ਤੇ ਵੀ ਜਿੱਤ ਹਾਸਲ ਕੀਤੀ। ਪਰ ਇਹ ਨਹੀਂ, ਮੈਂ ਸਿਰਫ ਸਪੋਰਟਸ ਦੇ ਤਾਂ ਮੈਂ ਬਹੁਤ ਜ਼ਿਆਦਾ ਹੱਕ 'ਚ ਹਾਂ। ਤੁਹਾਡੀ ਜ਼ਿੰਦਗੀ ਜੀਣ ਦਾ ਤਰੀਕਾ, ਉਹ ਜਿਹੜੀ ਤੁਹਾਡੀ ਚੀਕਾਂ, ਤੁਹਾਡਾ ਚੀਅਰ ਅਪ ਕਰਨਾ, ਤੁਹਾਡੀ ਹੂਟਿੰਗ ਸਹਿਣ ਦਾ, ਉਹ ਤੁਹਾਡੀ ਪਰਸਨੈਲਿਟੀ ਨੂੰ ਬਹੁਤ ਨਿਖਾਰਦਾ ਸਰ।
ਇਹ ਜੀ ਮੈਮ, ਇੱਕ ਚਲੋ ਸਵਾਲ ਤਾਂ ਵੈਸੇ ਸਾਰੇ ਮਹੱਤਵਪੂਰਨ ਹੁੰਦੇ ਨੇ, ਇੱਕ ਹੋਰ ਸਵਾਲ ਹੈ ਬੜਾ, ਉਹ ਵੀ ਜ਼ਰੂਰੀ ਹੈ ਮੈਨੂੰ ਲੱਗਦਾ, ਮੋਰਲ ਵੈਲਿਊਜ਼ ਦੀ ਆਪਾਂ ਗੱਲ ਕਰੀਏ, ਕਿਉਂਕਿ ਆਮ ਤੌਰ ਤੇ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਧਾਰਨਾ ਬਣੀ ਹੋਈ ਹੈ, ਕਹਿੰਦੇ ਵਿਦਿਆਰਥੀ ਜਿੰਨੇ ਵੱਡੇ ਸਕੂਲ ਦੇ ਵਿੱਚ ਪੜ੍ਹਦਾ ਉਹ ਵਿਦਿਆਰਥੀ ਉਨਾ ਹੀ ਰੁੱਖਾ ਹੁੰਦਾ ਹੈ।
ਹਾਂ
ਜੇਕਰ ਕੋਈ ਘਰ ਮਹਿਮਾਨ ਆਉਂਦਾ ਤਾਂ ਉਸਨੂੰ ਨਾ ਚੱਜ ਦੇ ਨਾਲ ਬੁਲਾਉਂਦਾ ਤੇ ਨਾ ਹੀ ਉਹ ਮਾਤਾ ਪਿਤਾ ਦੀ ਉਸ ਹਿਸਾਬ ਨਾਲ ਉਹ ਇਹ ਕਿਆ ਇੱਜ਼ਤ ਕਰਦਾ ਜਿਸ ਹਿਸਾਬ ਨਾਲ ਮਾਪੇ ਚਾਹੁੰਦੇ ਨੇ ਕਿ ਅਸੀਂ ਆਪਣੇ ਬੱਚੇ ਤੇ ਇੰਨਾ ਪੈਸਾ ਖਰਚ ਰਹੇ ਹਾਂ।
ਸੀ,
ਸੋ ਮੋਰਲ ਵੈਲਿਊਜ਼ ਨੂੰ ਲੈ ਕੇ HEIGHTS ACADEMY ਇਸ ਦਾ ਪਾਠ ਵੀ ਪੜ੍ਹਾਉਂਦਾ ਸਿੱਖਿਆ ਦੇ ਪਾਠ ਦੇ ਨਾਲ ਨਾਲ, ਕਿਉਂਕਿ ਜੋ ਕਿ ਸਭ ਤੋਂ ਅਹਿਮ ਮੈਨੂੰ ਲੱਗਦਾ ਕਿ ਵਿੱਦਿਆ ਤੋਂ ਵੀ ਵੱਧ ਜ਼ਰੂਰੀ ਹੈ ਜੀ ਇਹ।
ਬਿਲਕੁਲ ਸਰ, ਹਾਂ ਸਰ, ਕੱਲ ਇੱਕ ਪੈਰੈਂਟਸ ਮੇਰੇ ਕੋਲ ਇੱਦਾਂ ਇਨਕੁਆਇਰੀ ਲਈ ਆਏ ਸੀਗੇ ਤੇ ਉਹਨਾਂ ਨੇ ਜਿਨ੍ਹਾਂ ਨੇ ਉਹਨਾਂ ਨੂੰ ਇੱਥੇ ਲਈ ਦੱਸਿਆ ਹੈ ਨਾ, ਉਹ ਉਹਨਾਂ ਨੇ ਵੀ ਮੈਨੂੰ ਆ ਕੇ ਇਹ ਗੱਲ ਕਹੀ ਕਿ ਮੋਰਲ ਵੈਲਿਊਜ਼ ਜਿਹੜੀਆਂ ਹੈਗੀਆਂ। ਮੈਂ ਕਿਹਾ ਦੇਖੋ, ਇੱਕ ਪੈਰੈਂਟਸ ਨੂੰ ਸਰ ਐਕਚੁਅਲੀ ਬੱਚਿਆਂ ਦਾ ਵੀ ਨਹੀਂ ਕਸੂਰ ਹੁੰਦਾ, ਉਹਨਾਂ ਦੀ ਐਡੋਲਸੈਂਟ ਏਜ ਹੁੰਦੀ ਹੈਗੀ, ਉਹਨਾਂ ਨੂੰ ਆਪ ਨੂੰ ਨਹੀਂ ਪਤਾ ਹੁੰਦਾ ਕਿ ਅਸੀਂ ਕੀ ਕਰ ਰਹੇ ਹਾਂ ਔਰ ਕੀ ਸੋਚ ਰਹੇ ਹਾਂ। ਸਿਰਫ ਥੋੜਾ ਜਿਹਾ ਮੋਟੀਵੇਸ਼ਨ ਔਰ ਉਹਨਾਂ ਨੂੰ ਸਟ੍ਰੀਮਲਾਈਨ ਕਰਨ ਦੀ ਲੋੜ ਹੁੰਦੀ ਹੈ। ਔਰ ਮੇਰੇ ਕੋਲ ਨੰਬਰ ਆਫ ਐਗਜ਼ਾਮਪਲਸ ਹੈਗੀਆਂ ਇਸ ਗੱਲ ਲਈ, ਜਿਹੜੀਆਂ ਉਰੇ ਆਉਣ ਤੋਂ ਬਾਅਦ ਨਿਆਣੇ ਆਪਣੇ ਬਿਹੇਵੀਅਰ 'ਚ ਚੇਂਜ ਹੋਏ ਹੈ। ਔਰ ਮੈਂ ਨਾਮ ਨਹੀਂ ਲੈਣਾ ਚਾਹੁੰਦੀ ਕਿਉਂਕਿ ਬਟ ਉਹ ਪੈਰੈਂਟਸ, ਉਹ ਫਾਦਰ ਨੇ ਮੈਨੂੰ ਲੱਗਦਾ ਕਿ ਕਈਆਂ ਨੂੰ ਕੁਆਲਿਟੀ ਐਜੂਕੇਸ਼ਨ ਤੋਂ ਇਲਾਵਾ ਇਹ ਗੱਲ ਕਹੀ ਕਿ ਜੇ ਤੁਸੀਂ ਕਿਸੇ ਬੱਚੇ ਨੂੰ ਸੁਧਾਰਨਾ ਚਾਹੁੰਦੇ ਹੋ ਨਾ, ਤਾਂ
ਜੀ, ਉਸ ਤੋਂ ਵੱਡੀ ਸਿੱਖਿਆ ਕੋਈ ਨਹੀਂ।
ਨਾ HEIGHTS ACADEMY 'ਚ ਲੈ ਕੇ ਜਾਓ ਬੱਚਿਆਂ ਨੂੰ, ਤਾਂ ਕਿ ਸਰ ਡਿਸਿਪਲਿਨ वही कि ये करना है, वो करना है, उसके बाद ये करना है, है ਨਾ? ਬੜਾ ਸਟ੍ਰੀਮਲਾਈਨ ਹੋ ਕੇ ਚੱਲਦੇ ਆ ਬੱਚੇ। ਇਸ ਤੋਂ ਇਲਾਵਾ ਸਰ, ਮੈਂ ਥੋੜ੍ਹੀ ਜਿਹੀ ਜਾਣਕਾਰੀ ਆਪਣੇ ਵੱਲੋਂ ਤੁਹਾਨੂੰ ਦੇਣਾ ਚਾਹੁੰਦੀ ਕਿ ਅਸੀਂ ਸਕਾਲਰਸ਼ਿਪ ਵੀ ਦੇਈਦੇ ਹੈਗੇ ਬੱਚਿਆਂ ਨੂੰ, ਡਿਜ਼ਰਵਿੰਗ ਨੂੰ।
ਜੀ, ਕਿਉਂਕਿ ਬਹੁਤ ਸਾਰੇ student ਹੈ ਜਿਹੜੇ ਉਹ ਸਿੱਖਿਆ ਦੇ ਖੇਤਰ ਦੇ ਵਿੱਚ ਤਾਂ ਪੂਰੀ ਤਰ੍ਹਾਂ ਦੇ ਨਾਲ ਉਹ ਨਿਪੁੰਨ ਹੁੰਦੇ ਨੇ, ਬੜੇ ਹੁਸ਼ਿਆਰ ਹੁੰਦੇ ਨੇ, ਪਰੰਤੂ ਉਹਨਾਂ ਦੀ ਫਾਈਨੈਂਸ਼ੀਅਲ ਕੰਡੀਸ਼ਨ ਬਹੁਤ ਕਈ ਵਾਰ ਵੀਕ ਹੁੰਦੀਆਂ ਨੇ, ਤੇ ਅਜਿਹੀਆਂ ਪਰਿਸਥਿਤੀਆਂ ਦੇ ਵਿੱਚ HEIGHTS ACADEMY ਉਹਨਾਂ ਨੂੰ ਮੈਨੇਜ ਕਰਦਾ, ਸਪੋਰਟ ਕਰਦਾ ਸਟੂਡੈਂਟਸ ਨੂੰ?
ਹਾਂ ਹਾਂ ਹਾਂ, ਬਿਲਕੁਲ ਸਰ।
ਕਿਵੇਂ ਸਕਾਲਰਸ਼ਿਪ ਤੁਸੀਂ ਉਹਨਾਂ ਨੂੰ ਪ੍ਰਦਾਨ ਕਰ ਰਹੇ ਹੋ ਫਿਰ?
ਸਰ ਦੇਖੋ, ਕਈ ਬੱਚੇ ਤਾਂ ਉੱਦਾਂ ਹੀ ਇੰਨੇ ਸ਼ਾਈਨਿੰਗ ਹੁੰਦੇ ਕਿ ਉਹਨਾਂ ਵਾਸਤੇ ਰੱਖਿਆ ਹੀ ਗਿਆ ਕਿ ਨੱਬੇ ਪਲੱਸ ਪਰਸੈਂਟੇਜ ਉਹਨਾਂ ਦੀ ਆਵੇ ਤਾਂ ਉਹਨਾਂ ਨੂੰ ਸਕਾਲਰਸ਼ਿਪ ਹੈ ਮਹਾਜਨ ਸਰ ਵੱਲੋਂ। ਫਿਰ ਮਹਾਜਨ ਸਰ ਦੀ ਟੀਚਰਸ ਦੇ ਲਈ ਬਹੁਤ ਜ਼ਿਆਦਾ ਰਿਗਾਰਡ ਹੈ ਤੇ ਉਹ ਕਹਿੰਦੇ ਆ ਕਿ ਸਾਰੇ ਫੇਵਰ ਕਰਦੇ ਆਪਣੀ ਕਮਿਊਨਿਟੀ ਨੂੰ, ਟੀਚਰਸ ਨੂੰ ਵੀ ਫੇਵਰ ਕਰਨਾ ਚਾਹੀਦਾ ਹੈਗਾ ਇੱਕ ਦੂਜੇ ਨੂੰ। ਔਰ ਉਸ ਤੋਂ ਬਾਅਦ ਸਰ, ਜੇ ਕੋਈ ਪੈਸੇ ਪਿੱਛੇ, ਮੈਂ ਲਾਸਟ ਟਾਈਮ ਵੀ ਸ਼ਾਇਦ ਤੁਹਾਨੂੰ ਆਪਣੀ ਇੰਟਰਵਿਊ 'ਚ ਕਿਹਾ ਸੀਗਾ ਕਿ ਡਿਜ਼ਰਵਿੰਗ ਲੋਕ ਹੋਣ, ਸੱਚੇ ਲੋਕ ਹੋਣ, ਇਹ ਨਾ ਹੋਵੇ। ਮੈਂ ਮੈਂ ਤੁਹਾਨੂੰ ਪਿਛਲਾ ਦੱਸ ਦਿੰਦੀ ਸਰ, ਇੱਕ ਫੇਕ ਆ ਗਿਆ ਸੀ ਕੋਈ ਇੱਦਾਂ ਹੀ ਇੰਟਰਵਿਊ ਤੋਂ ਬਾਅਦ ਉਹਨਾਂ ਨੇ ਮੈਨੂੰ ਆ ਕੇ ਕਿਹਾ ਵੀ ਕਿ ਤੁਸੀਂ ਇੱਦਾਂ, ਮੈਂ ਕਿਹਾ ਹਾਂਜੀ, ਤੁਸੀਂ ਲਿਖੋ ਜਿੰਨੀ ਫੀਸ ਤੁਸੀਂ ਦੇ ਸਕਦੇ ਆ ਆਪਾਂ, ਤੁਸੀਂ ਲਿਖੋ ਪੇਪਰ ਤੇ, ਹਾਂਜੀ ਸਰ, ਉਹਨਾਂ ਦੇ ਹੱਥ ਕੰਬਣ ਲੱਗ ਪਏ ਸੀ।
ਜੀ, ਕਿਉਂਕਿ ਪ੍ਰੂਫ ਲੈਣਾ ਤੁਸੀਂ ਵੀ। ਹਾਂਜੀ,
ਰੀਜ਼ਨ ਬੀਇੰਗ ਕਿਸੇ ਵੱਲੋਂ ਇੰਪਲਾਂਟ ਕੀਤੇ ਗਏ ਹੋਣੇ ਆ ਜਾਂ ਕਹਿ ਲਓ ਕਿ ਰੈਕਟੀਫਾਈ ਕਰਨ ਆਏ ਹੋਣੇ ਆ ਕਿ ਜੋ ਇਹ ਗੱਲ ਕਹਿ ਰਹੀ ਹੈ ਕਿ ਇਹਦੇ ਉੱਤੇ ਪੂਰਾ ਉਤਰਦੇ ਵੀ, ਕਿਉਂਕਿ ਸਰ ਲੋਕੀ ਵੀ ਸੱਚੇ ਆ। ਰੀਜ਼ਨ ਬੀਇੰਗ ਕਿ ਸੁਸਾਇਟੀ ਦੇ ਵਿੱਚ ਝੂਠ ਚੱਲਿਆ ਹੀ ਇੰਨਾ ਹੋਇਆ ਹਨਾ, ਜਿਹੜਾ ਬੰਦਾ ਸੱਚ ਬੋਲ ਰਿਹਾ ਹੁੰਦਾ ਉਹਨੂੰ ਵੀ ਲੋਕੀ ਉਸੇ ਕੈਟਰ 'ਚ ਪਾ ਦਿੰਦੇ ਆ।
ਜੇਕਰ ਇਸ ਤਰ੍ਹਾਂ ਦੇ ਮਾਮਲੇ ਆਉਂਦੇ ਹੋਣਗੇ, ਮੈਨੂੰ ਲੱਗਦਾ ਜੇਕਰ HEIGHTS ACADEMY ਹੈਲਪ ਕਰਨਾ ਚਾਹੁੰਦਾ ਹੋਵੇਗਾ, ਫਿਰ ਵੀ ਕਿਤੇ ਨਾ ਕਿਤੇ ਇੱਕ ਵਾਰ ਮਾਈਂਡ ਦੇ ਵਿੱਚ ਆ ਜਾਂਦੀ ਨੈਗੇਟਿਵਿਟੀ ਕਿ ਯਾਰ ਫਿਰ ਆਪਾਂ ਬੰਦ ਕਰ ਦਈਏ ਇਸ ਨੂੰ, ਮਤਲਬ ਚੰਦ ਕੁ ਲੋਕਾਂ ਲੋਕਾਂ ਦੀ ਇਸ ਹਰਕਤ ਦੇ ਕਾਰਨ।
ਸਰ ਸਰ ਹਾਂਜੀ ਸਰ, ਇਹ ਤਾਂ ਤੁਸੀਂ ਸਮਝ ਸਕਦੇ ਆ ਨਾ ਕਿ ਬੰਦੇ ਦੀ ਕੁਝ ਲੋਕ ਹੁੰਦੇ ਆ ਜਿਹੜਾ ਕਿ ਇੱਕ ਰੋੜਾ ਜਿਹਾ ਬਣ ਜਾਂਦੇ ਆ ਬਾਕੀਆਂ ਦੇ ਰਾਹ 'ਚ ਵੀ, ਪਰ ਅਸੀਂ ਉਹਦਾ ਵੀ ਹੱਲ ਇੱਕ ਸੋਚ ਲਿਆ ਹੈਗਾ ਤੇ ਇਸ ਸਾਲ ਇੱਦਾਂ ਦਾ ਕੁਝ ਨਹੀਂ ਹੋਣ ਵਾਲਾ ਹੈਗਾ ਕਿ ਸਾਨੂੰ ਬਾਅਦ 'ਚੋਂ ਇਹ ਲੱਗੇ ਕਿ ਹਾਏ ਅਸੀਂ ਸਾਨੂੰ ਕੋਈ ਇੱਦਾਂ ਕਹਿ ਲਓ ਕਿ ਮਿਸਗਾਈਡ ਕਰਕੇ ਚਲਾ ਗਿਆ ਹੈ।
ਜੀ, ਆਖਿਰ ਦੇ ਵਿੱਚ ਜੇਕਰ ਕੋਈ ਸਟੂਡੈਂਟਸ ਨੂੰ, ਉਹਨਾਂ ਦੇ ਪੇਰੈਂਟਸ ਨੂੰ ਮੈਸੇਜ ਕਨਵੇ ਕਰਨਾ ਹੋਵੇ?
ਹਾਂਜੀ ਸਰ, ਮੈਂ ਪੈਰੈਂਟਸ ਨੂੰ ਇਹ ਕਹੂੰਗੀ ਕਿ ਤੁਸੀਂ ਨੋ ਡਾਊਟ ਹੁਸ਼ਿਆਰਪੁਰ 'ਚ ਬਹੁਤ ਜਗ੍ਹਾ ਹੈਗੀਆਂ, ਤੁਸੀਂ ਇੱਕ ਵਾਰੀ ਪਲੀਜ਼ ਵਿਜ਼ਿਟ ਕਰਕੇ ਉਰੇ ਦਾ ਮਾਹੌਲ ਔਰ ਸਾਰਾ ਕੁਝ ਦੇਖੋ ਔਰ ਆਪਣੇ ਬੱਚੇ ਨੂੰ ਕੁਆਲਿਟੀ ਐਜੂਕੇਸ਼ਨ ਪ੍ਰੋਵਾਈਡ ਕਰਨ ਲਈ, ਦੇਖੋ ਫੀਸ ਤਾਂ ਹਰ ਜਗ੍ਹਾ ਹੈ, we are the only academy ਜਿਹੜੇ ਪਰ ਮੰਥ ਫੀਸ ਲੈਂਦੇ ਆ। ਔਰ ਪਿਛਲੇ ਚਾਰ ਸਾਲਾਂ ਤੋਂ ਕਰੋਨਾ ਤੋਂ ਬਾਅਦ, ਐਕਚੁਅਲੀ ਕਰੋਨਾ ਪੀਰੀਅਡ 'ਚ ਪੈਰੈਂਟਸ ਨੂੰ ਕੁਝ ਪ੍ਰੋਬਲਮਸ ਆਈਆਂ ਸੀਗੀਆਂ ਤਾਂ ਉਹ ਅਸੀਂ ਪਰ ਮੰਥ ਲਿੱਤਾ ਸੀਗਾ, ਪਰ ਉਸ ਤੋਂ ਬਾਅਦ ਅਸੀਂ ਇਹੀ ਫੋਲੋ ਕਰ ਰਹੇ ਹਾਂ because it's very very parents pocket friendly attitude.
ਜੀ, thank you so much ma'am.
That's it.
ਤੇ ਸੋ ਇਹ ਸਨ HEIGHTS ACADEMY ਤੇ ਚੇਅਰਪਰਸਨ ਮੈਡਮ ਪੂਜਾ ਮਹਾਜਨ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ HEIGHTS ACADEMY ਦੀਆਂ ਕੀ ਕੀ ਅਚੀਵਮੈਂਟਸ ਨੇ, ਕਿਵੇਂ ਐਜੂਕੇਸ਼ਨ ਸੈਕਟਰ ਦੇ ਵਿੱਚ ਉਹਨਾਂ ਵੱਲੋਂ ਸਟੂਡੈਂਟਸ ਨੂੰ ਜਿਹੜਾ ਪਰਪੱਕ ਕੀਤਾ ਜਾ ਰਿਹਾ, ਪ੍ਰਿਪੇਅਰ ਕੀਤਾ ਜਾ ਰਿਹਾ, ਉਸ ਬਾਬਤ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਤੇ ਸਭ ਤੋਂ ਖਾਸ ਗੱਲ personality development and moral values ਨੂੰ ਲੈ ਕੇ ਉਹਨਾਂ ਵੱਲੋਂ ਜਿਹੜਾ ਸਟੂਡੈਂਟਸ ਤੇ ਵਿਦਿਆਰਥੀਆਂ ਤੇ ਜ਼ਿਆਦਾ ਜ਼ੋਰ ਦਿੱਤਾ ਜਾ ਰਿਹਾ ਹੈ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦਰਦੀ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarpurNews ਦੇ ਨਾਲ।